ਸਭ ਤੋਂ ਪਹਿਲੀ ਗੱਲ, ਇਹਨਾਂ ਨੇ ਕਿਹਾ ਕਿ ਤੁਹਾਡੀ ਬਾਂਹ ਫੜਨੀ ਆ। ਮੈਂ ਵੀ ਤੁਹਾਡੇ ਵਰਗਾ ਇੱਕ ਮਝੈਲ ਹੋ ਕੇ ਤੁਹਾਨੂੰ ਵਾਅਦਾ ਕਰਦਾ ਆ ਕਿ ਬਾਂਹ ਛੱਡ ਕੇ ਤੁਹਾਡੇ ਸਾਰਿਆਂ ਨਾਲ ਜੱਫੀ ਪਾਣੀ ਆ।
ਤਾਂ bjp ਨੇ ਅੰਮ੍ਰਿਤਸਰ ਤੋਂ ਤਰਨਜੀਤ ਸਿੰਘ ਸੰਧੂ ਨੂੰ ਆਪਣਾ ਜਿਹੜਾ ਕਿ ਉਮੀਦਵਾਰ ਐਲਾਨਿਆ। ਗੱਲਬਾਤ ਕਰ ਸਰ, ਕੱਲ ਟਿਕਟ ਕਨਫਰਮ ਹੋ ਗਈ ਸਰ, ਕੀ ਕਹਿਣਾ ਜੀ?
ਕਿ ਟਿਕਟ ਦਿੱਤੀ ਗਈ ਹੈ ਸਰ, ਦੋ ਮਿੰਟ, ਦੋ ਮਿੰਟ।
ਹਾਂਜੀ,
ਜਿਹੜੀ ਟਿਕਟ ਦਿੱਤੀ ਗਈ ਹੈ, ਕਿਵੇਂ ਦੇਖਦੇ ਹੋ?
ਜਿਸ ਤਰ੍ਹਾਂ ਪਹਿਲਾਂ ਪਬਲਿਕ ਸਰਵਿਸ ਕੀਤੀ ਆ, ਇਹ ਵੀ ਅੰਮ੍ਰਿਤਸਰ ਦੀ ਸੇਵਾ ਕਰਨ ਦਾ ਮੌਕਾ ਆ ਤੇ ਐਤਕਾਂ ਗਵਾਉਣਾ ਨਹੀਂ ਅਸੀਂ।
ਦੇਸ਼ ਅੰਦਰ ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੈ ਤੇ punjab ਅੰਦਰ ਗੱਲ ਕਰ ਲਈਏ ਤਾਂ ਸੱਤਵੇਂ ਫੇਜ਼ ਦੇ ਤਹਿਤ ਇੱਥੇ ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ ਤੇ bjp ਨੇ ਬੀਤੇ ਕੱਲ punjab ਅੰਦਰ ਛੇ ਉਮੀਦਵਾਰਾਂ ਦਾ ਐਲਾਨ ਜਿਹੜਾ ਕਿ ਉਹ ਕਰ ਦਿੱਤਾ ਤੇ ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਤਰਨਜੀਤ ਸਿੰਘ ਸੰਧੂ ਨੂੰ ਜਿਹੜਾ ਕਿ ਉਹ ਉਮੀਦਵਾਰ ਐਲਾਨਿਆ, ਕਿਉਂਕਿ ਚੁਣੌਤੀਆਂ ਜ਼ਿਆਦਾ ਵੱਡੀਆਂ ਨੇ ਦਿਹਾਤ ਵਿੱਚ, ਕਿਉਂਕਿ bjp ਦਾ ਜਿਹੜਾ ਕਿ ਸੰਗਠਨ ਹੈ ਦਿਹਾਤ ਵਿੱਚ ਜ਼ਿਆਦਾ ਮਜ਼ਬੂਤ ਨਹੀਂ ਹੈ, ਟੈਗ ਲੱਗਾ ਹੋਇਆ ਹੈ bjp ਸ਼ਹਿਰ ਦੀ ਪਾਰਟੀ ਹੈ। ਤਾਂ ਮੇਰੇ ਨਾਲ ਮਨਜੀਤ ਸਿੰਘ ਮੰਨਾ ਜਿਹੜੇ ਕਿ ਅੰਮ੍ਰਿਤਸਰ ਦਿਹਾਤੀ ਦੇ ਭਾਜਪਾ ਦੇ ਪ੍ਰਧਾਨ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਭਾਜੀ, ਪਹਿਲਾਂ ਤਾਂ ਦੱਸ ਦਿਓ ਕੀ ਕੀ ਤਿਆਰੀ ਰਹਿਣ ਵਾਲੀ, ਕਿਉਂਕਿ ਉਹ ਦਿਹਾਤ ਵਿੱਚ ਜਿਹੜੀ ਕਿ ਇੱਕ ਟੈਗ ਲੱਗਾ ਹੋਇਆ ਵੀ bjp ਇੰਨੀ ਸਟਰੋਂਗ ਨਹੀਂ ਹੈ।
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਆਪਣੇ ਵੀਰ ਸੁਸ਼ੀਲ ਦੇਵਗਨ ਜੀ ਦਾ, ਸਾਡੇ ਭੈਣ ਜੀ ਬਲਵਿੰਦਰ ਕੌਰ ਜੀ ਜਿਹੜੇ ਕਿ ਅਟਾਰੀ ਹਲਕੇ ਦੇ ਇੰਚਾਰਜ ਨੇ। ਅੱਜ ਆ ਤੁਸੀਂ ਦੇਖ ਹੀ ਲਿਆ ਕਿ ਜਿਹੜੀ ਲੋਕਾਂ ਦੀ ਕਹਾਵਤ ਸੀ ਕਿ bjp ਜਿਹੜੀ ਸ਼ਹਿਰਾਂ ਦੀ ਪਾਰਟੀ ਹੈ, ਅੱਜ ਇਹਨਾਂ ਸਾਡੇ ਭਰਾ ਦੀ, ਸਾਡੀ ਭੈਣ ਜੀ ਦੀ ਮਿਹਨਤ ਸਦਕਾ ਅੱਜ ਇਹ ਰਿਜ਼ੋਰਟ ਦੇ ਵਿੱਚ ਕੁਰਸੀਆਂ ਨਹੀਂ ਸੀ ਲੱਭ ਰਹੀਆਂ, ਇੰਨੇ ਲੋਕ ਨੇ। ਇਹ ਲੋਕਾਂ ਦਾ ਪਿਆਰ ਆ ਮੋਦੀ ਸਾਹਿਬ ਪ੍ਰਤੀ, ਇਹ ਸਾਡੇ ਜਿਹੜੇ ਇੰਚਾਰਜ ਨੇ ਦੇਵਗਨ ਜੀ, ਭੈਣ ਜੀ ਹੋਣਾ ਪ੍ਰਤੀ, ਕਿਉਂਕਿ ਲੋਕਾਂ ਦੀ ਸੇਵਾ ਦੇ ਵਿੱਚ ਦਿਨ ਰਾਤ ਲੱਗੇ ਰਹਿੰਦੇ ਨੇ। ਅੱਜ ਲੋਕਾਂ ਨੇ ਮਨ ਬਣਾ ਲਿਆ ਕਿ ਤੀਜੀ ਵਾਰੀ ਫੇਰ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਉਹਨਾਂ ਨੇ ਦੇਸ਼ ਦੀ ਸੇਵਾ ਕਰਨ ਦਾ ਮੌਕਾ ਦੇਣਾ, ਤੇ ਜਿਹਦਾ ਪ੍ਰਤੱਖ ਪ੍ਰਮਾਣ ਆ ਅੱਜ ਅਟਾਰੀ ਹਲਕੇ ਦਾ ਬੂਥ ਸੰਮੇਲਨ। ਜਿਵੇਂ ਕਿ ਕਹਿੰਦੇ ਨੇ ਕਿ ਮੇਰਾ ਬੂਥ ਸਭ ਤੋਂ ਮਜ਼ਬੂਤ, ਤੇ ਅੱਜ ਅਟਾਰੀ ਹਲਕੇ ਦੇ ਜਿੰਨੇ ਵੀ ਬੂਥ ਨੇ ਸਭ ਤੋਂ ਮਜ਼ਬੂਤ ਨੇ, ਤੇ ਸਾਨੂੰ ਆਸ ਆ ਕਿ ਅਸੀਂ ਬੜੀ ਵੱਡੀ ਗਿਣਤੀ ਦੇ ਵਿੱਚ ਅਟਾਰੀ ਹਲਕੇ ਦੇ ਵਿੱਚੋਂ ਸਾਨੂੰ ਜੋ ਪਾਰਟੀ ਨੇ ਉਮੀਦਵਾਰ ਦਿੱਤੇ ਨੇ ਸ਼੍ਰੀ ਸਰਦਾਰ ਤਰਨਜੀਤ ਸਿੰਘ ਸੰਧੂ ਜੀ, ਅਸੀਂ ਉਹਨਾਂ ਨੂੰ ਬੜੀ ਭਾਰੀ ਗਿਣਤੀ ਦੇ ਵਿੱਚ ਵੋਟਾਂ ਪਾ ਕੇ ਇਸ ਅਟਾਰੀ ਹਲਕੇ ਦੇ ਵਿੱਚੋਂ ਜਿਤਾਵਾਂਗੇ।
ਮਤਲਬ ਇੱਕ ਸਮਾਂ ਹੁੰਦਾ ਸੀ ਜਦੋਂ ਬੂਥ ਨਜ਼ਰ ਨਹੀਂ ਸੀ ਆਉਂਦੇ ਦਿਹਾਤ ਵਿੱਚ, ਤਾਂ ਹੁਣ ਉਹ ਸਮਾਂ ਬਦਲ ਗਿਆ।
ਉਦੋਂ ਸਾਡਾ ਗੱਠਜੋੜ ਸੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਤੇ ਤੇਈ ਸੀਟਾਂ ਤੇ ਭਾਰਤੀ ਜਨਤਾ ਪਾਰਟੀ ਇਲੈਕਸ਼ਨ ਲੜਦੀ ਸੀ, ਉਹ ਸ਼ਹਿਰ ਦੀਆਂ ਸੀਟਾਂ ਸੀ। ਇਸ ਕਰਕੇ ਭਾਰਤੀ ਜਨਤਾ ਪਾਰਟੀ ਪਿੰਡਾਂ ਦੇ ਵਿੱਚ ਬਾਹਲਾ ਜਿਹੜਾ ਵਾ ਉਹ ਨਹੀਂ ਸੀ ਵਿਚਰਦੀ। ਅੱਜ ਭਾਰਤੀ ਜਨਤਾ ਪਾਰਟੀ ਨੇ ਇਹ ਫੈਸਲਾ ਕਰ ਲਿਆ ਕਿ ਅਸੀਂ ਤੇਰਾਂ ਦੀਆਂ ਤੇਰਾਂ ਪਾਰਲੀਮੈਂਟ ਸੀਟਾਂ ਤੇ ਇਲੈਕਸ਼ਨ ਲੜਨੀ ਆ ਤੇ ਆਉਣ ਵਾਲੀਆਂ ਵਿਧਾਨ ਸਭਾ ਦੀਆਂ ਇੱਕ ਸੌ ਸਤਾਰਾਂ ਸੀਟਾਂ ਤੇ ਇਲੈਕਸ਼ਨ ਲੜਨੀ ਆ। ਉਹਦੀ ਤਿਆਰੀ ਨੂੰ ਲੈ ਕੇ ਅਸੀਂ ਬੂਥ ਪੱਧਰ ਤੱਕ ਜਾ ਰਹੇ ਹਾਂ। ਤਕੜੇ ਹੋ ਕੇ ਅਸੀਂ ਜਿਹੜੀ ਆ ਇਹ ਪਾਰਲੀਮੈਂਟ ਦੀ ਇਲੈਕਸ਼ਨ ਵੀ ਲੜਾਂਗੇ ਤੇ ਆਉਣ ਵਾਲੀ ਵਿਧਾਨ ਸਭਾ ਦੀ ਇਲੈਕਸ਼ਨ ਵੀ ਲੜਾਂਗੇ। ਗੁਰੂ ਕਿਰਪਾ ਕਰੇ ਤੇਰਾਂ ਦੀਆਂ ਤੇਰਾਂ ਸੀਟਾਂ ਵੀ ਜਿੱਤਾਂਗੇ ਤੇ ਆਉਣ ਵਾਲੀ ਸਰਕਾਰ ਜਿਹੜੀ ਆ ਉਹ ਵੀ ਭਾਰਤੀ ਜਨਤਾ ਪਾਰਟੀ ਦੀ ਪੰਜਾਬ 'ਚ ਬਣਾਵਾਂਗੇ।
ਬਾਰਡਰ ਬੈਲਟ ਤੇ ਬੈਠੇ ਹੋਏ ਕਿਹੜੇ ਕਿਹੜੇ ਇਸ਼ੂ ਨੇ ਜਿਹੜੇ, ਕਿਹੜੇ ਕਿਹੜੇ ਮੁੱਦੇ ਨੇ ਜਿਹੜੇ ਕਿ ਹੱਲ ਕਰਾਉਣ ਦੀ ਕੋਸ਼ਿਸ਼ ਹੋਏਗੀ?
ਬੜੇ ਇਸ਼ੂ ਨੇ ਜੀ। ਅੱਜ ਵੀ ਜਿਵੇਂ ਸੁਸ਼ੀਲ ਜੀ ਨੇ ਤਰਨਜੀਤ ਸੰਧੂ ਜੀ ਦੇ ਧਿਆਨ ਦੇ ਵਿੱਚ ਲਿਆਂਦੇ ਨੇ ਕਿ ਸਾਡਾ ਖਾਸ ਕਰਕੇ ਅਟਾਰੀ ਹਲਕੇ ਦਾ ਸਾਡੇ ਜਿਹੜੇ ਉੱਥੋਂ ਦੇ ਕੁੱਲੀ ਨੇ ਉਹਨਾਂ ਦਾ ਬੜਾ ਮੇਨ ਜਿਹੜਾ ਵੱਡਾ ਇਸ਼ੂ ਆ ਕਿ ਜਦੋਂ ਵਪਾਰ ਬੰਦ ਹੋ ਜਾਂਦਾ ਉਹ ਸਾਰੇ ਹੀ ਤੇਰਾਂ ਚੌਦਾਂ ਸੌ ਪਰਿਵਾਰ ਜਿਹੜੇ ਨੇ ਉਹ ਰੋਟੀ ਤੋਂ ਆਤਰ ਹੋ ਜਾਂਦੇ ਨੇ। ਇਹਦੇ ਨਾਲ ਹੋਰ ਵੀ ਬੜੀਆਂ ਸਮੱਸਿਆਵਾਂ ਨੇ ਬਾਰਡਰ ਦੀਆਂ। ਗੁਰੂ ਕਿਰਪਾ ਕਰੇ ਅਸੀਂ ਇਹੀ ਅਪੀਲ ਕਰਦੇ ਹਾਂ ਅੰਮ੍ਰਿਤਸਰ ਵਾਸੀਆਂ ਨੂੰ ਕਿ ਅੱਗੇ ਅਸੀਂ ਦੋ ਵਾਰੀ ਗਲਤੀ ਕਰ ਲਈ, ਇਸ ਵਾਰੀ ਨਾ ਗਲਤੀ ਕਰੀਏ। ਇਹ ਤਾਂ ਕੰਧ ਤੇ ਲਿਖਿਆ ਕਿ ਤੀਜੀ ਵਾਰੀ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਬਣਨ ਜਾ ਰਹੇ ਨੇ ਤੇ ਮੇਰੀ ਅੰਮ੍ਰਿਤਸਰ ਲੋਕ ਸਭਾ ਹਲਕੇ ਦੇ ਸਾਰੇ ਵੋਟਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਬੇਨਤੀ ਆ ਕਿ ਆਪਾਂ ਤਕੜੇ ਹੋ ਕੇ ਆਪਣਾ ਇਸ ਲੋਕ ਸਭਾ ਦਾ ਯੋਗਦਾਨ ਵੀ ਸਰਕਾਰ ਦੇ ਵਿੱਚ ਪਾਈਏ ਤਾਂ ਕਿ ਅਸੀਂ ਹਿੱਕ ਠੋਕ ਕੇ ਮਾਣ ਦੇ ਨਾਲ ਮੋਦੀ ਸਾਹਿਬ ਤੋਂ ਜਾ ਕੇ ਇਹ ਜਿਹੜੇ ਸਾਡੇ ਬਾਰਡਰ ਬੈਲਟ ਦੇ ਕੰਮ ਨੇ, ਸਮੱਸਿਆਵਾਂ ਨੇ, ਉਹਦਾ ਹੱਲ ਕਰਵਾ ਸਕੀਏ।
ਇੱਕ ਆਖਿਆ ਜਾਂਦਾ ਵੀ ਕਾਰਜਕਰਤਾ ਜਿਹੜੇ ਬੂਥ ਤੇ ਜਿਹੜੀ ਪਾਰਟੀ ਜਿਹੜੀ ਕਿ ਸਟਰੋਂਗ ਹੈ ਉਹ ਪਾਰਟੀ ਜਿਹੜੀ ਕਿ ਜਿੱਤ ਹਾਸਲ ਕਰਦੀ ਹੈ, ਤੇ ਬੂਥਾਂ ਦੇ ਕਿਸੇ ਦੀ ਪੋਜੀਸ਼ਨ ਹੈ ਆਪਣੀ?
ਮੈਂ ਤਾਂ ਪਹਿਲਾਂ ਬੇਨਤੀ ਕੀਤੀ ਸਾਡਾ ਬੂਥ ਸਭ ਤੋਂ ਮਜ਼ਬੂਤ। ਜੇ ਸਾਡਾ ਭਾਰਤੀ ਜਨਤਾ ਪਾਰਟੀ ਦਾ ਬੂਥ ਅੱਜ ਮਜ਼ਬੂਤ ਹੋਊਗਾ ਤੇ ਅਸੀਂ ਜਿੱਤਾਂਗੇ। ਅਸੀਂ ਬੂਥ ਜਿੱਤ ਲਿਆ, ਪਿੰਡ ਜਿੱਤ ਲਿਆ, ਪਿੰਡ ਜਿੱਤ ਲਿਆ, ਅਸੀਂ ਆਪਣਾ ਵਿਧਾਨ ਸਭਾ ਜਿੱਤ ਲਈ। ਜੇ ਵਿਧਾਨ ਸਭਾ ਜਿੱਤ ਲਈ ਤਾਂ ਅਸੀਂ ਪਾਰਲੀਮੈਂਟ ਜਿੱਤਾਂਗੇ। ਸੋ ਸਾਡਾ ਜਿਹੜਾ ਬੂਥ ਆ ਅੱਜ ਹਰ ਇੱਕ ਬੂਥ ਤੇ ਅਸੀਂ ਗਿਆਰਾਂ ਗਿਆਰਾਂ ਮੈਂਬਰੀ, ਇੱਥੇ ਤੱਕ ਕਿ ਅਸੀਂ ਗਿਆਰਾਂ ਗਿਆਰਾਂ ਦੀਆਂ ਅਟਾਰੀ ਹਲਕੇ ਤੇ ਅਸੀਂ ਇਕੱਤੀ ਇਕੱਤੀ ਮੈਂਬਰੀ ਕਮੇਟੀਆਂ ਬਣਾਤੀਆਂ ਤੇ ਜਿਹੜੇ ਪਿੰਡ ਦੇ ਵਿੱਚ ਇਕੱਤੀ ਮੈਂਬਰ ਇੱਕ ਬੂਥ ਤੇ ਬੈਠੇ ਹੋਣ ਤੇ ਤੁਸੀਂ ਯਕੀਨ ਮੰਨੋਗੇ ਉਹ ਬੂਥ ਕਿੱਦਾਂ ਅਸੀਂ ਹਾਰ ਸਕਦੇ ਹਾਂ। ਗੁਰੂ ਕਿਰਪਾ ਕਰੇ ਸਾਡੇ ਵੀਰ ਸੁਸ਼ੀਲ ਜੀ, ਸਾਡੀ ਭੈਣ ਜੀ ਦੀ ਮਿਹਨਤ ਸਦਕਾ ਅਟਾਰੀ ਹਲਕੇ ਦਾ ਹਰ ਇੱਕ ਬੂਥ ਜਿਹੜਾ ਜਿੱਤਿਆ ਜਾਊਗਾ।
ਥੋੜਾ ਸਮੇਂ ਪਹਿਲਾਂ ਹੀ ਇਹਨਾਂ ਨੂੰ ਸੁਸ਼ੀਲ ਦੇਵਗਨ ਨੂੰ ਅਟਾਰੀ ਹਲਕੇ ਦੀ ਜ਼ਿੰਮੇਵਾਰੀ ਮਿਲੀ ਸੀ, ਨਾਲ ਇਹਨਾਂ ਦੇ ਵਾਈਫ ਨੂੰ ਮਿਲੀ ਸੀ। ਕਿਆ ਸਮਝਦੇ ਹੋ ਹੁਣ ਸਟਰੋਂਗ ਹੋ ਰਹੀ ਹੈ ਪਾਰਟੀ ਉੱਥੇ?
ਇਹਨਾਂ ਦੀ ਬਦੌਲਤ ਹੀ ਹੋ ਰਹੀ ਆ। ਅੱਜ ਸਾਡੀ ਭੈਣ ਜੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਮਿਲ ਰਹੀ ਆ, ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਉਹ ਜਾ ਰਹੇ ਨੇ। ਸਾਡੇ ਵੀਰ ਸੁਸ਼ੀਲ ਦੇਵਗਨ ਜੀ ਉਹਨਾਂ ਦਾ ਸਾਥ ਦੇ ਰਹੇ ਨੇ, ਜਿੱਥੇ ਅਟਾਰੀ ਹਲਕਾ ਦੇਖ ਰਹੇ ਨੇ ਤੇ ਮੈਂ ਤੇ ਇਹਨਾਂ ਦਾ ਧੰਨਵਾਦ ਕਰਦਾ। ਮੇਰੇ ਜ਼ਿਲ੍ਹੇ ਦੇ ਨਾਲ ਮੇਰੇ ਜਨਰਲ ਸੈਕਟਰੀ ਨੇ ਤੇ ਜ਼ਿਲ੍ਹੇ ਦਾ ਵੀ ਸਾਰਾ ਕੰਮ ਇਹ ਦੇਖ ਰਹੇ ਨੇ, ਪਾਰਟੀ ਨੂੰ ਸਮਰਪਿਤ ਨੇ। ਇਹਨਾਂ ਦਾ ਰੋਮ ਰੋਮ ਜਿਹੜਾ ਵਾ ਪਾਰਟੀ ਵਾਸਤੇ ਆ। ਮੈਂ ਕਈ ਵਾਰੀ ਇਹ ਫਖਰ ਵੀ ਮਹਿਸੂਸ ਕਰਦਾ ਕਿ ਜੋ ਵੀ ਪਾਰਟੀ ਦਾ ਚਾਹੇ ਸਾਨੂੰ ਕੋਈ ਬਾਰਾਂ ਵਜੇ ਰਾਤ ਸੁਨੇਹਾ ਆ ਜੇ ਤੇ ਉਸੇ ਵੇਲੇ ਆਪਣੇ ਵੀਰ ਸੁਸ਼ੀਲ ਦੇਵਗਨ ਜੀ ਨੂੰ ਮੈਸੇਜ ਲਾਈਦਾ ਤੇ ਇਹ ਆਪਣੇ ਕੰਮ ਵੀ, ਨਿੱਜੀ ਕੰਮ, ਪਰਿਵਾਰਕ ਕੰਮ ਵੀ ਛੱਡ ਕੇ ਪਾਰਟੀ ਨੂੰ ਪਹਿਲ ਦਿੰਦਾ। ਇਦਾਂ ਦਾ ਇਹ ਜੁਝਾਰੂ ਵਰਕਰ ਆ, ਪਾਰਟੀ ਨੂੰ ਸਮਰਪਿਤ ਆ।
ਭਾਜਪਾ ਕਿਹਨੂੰ ਦੇਖਦੀ ਹੈ ਟੱਕਰ ਤੇ, ਕਿਸ ਨਾਲ ਟੱਕਰ ਹੋ ਸਕਦੀ ਹੈ?
ਜਦੋਂ ਜੰਗ ਦੇ ਮੈਦਾਨ ਵਿੱਚ ਜਾਈਦਾ ਉਦੋਂ ਕਿਸੇ ਨੂੰ ਮਾੜਾ ਨਹੀਂ ਸਮਝੀਦਾ। ਸਾਰੇ ਆਪੋ ਆਪਣੇ ਥਾਂ ਤਕੜੇ ਨੇ, ਪਰ ਸਾਨੂੰ ਮਾਣ ਹੈ ਕਿ ਸਾਡੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਸਾਰੇ ਤੋਂ ਤਕੜੇ ਨੇ, ਅਸੀਂ ਜਿੱਤ ਹਾਸਲ ਕਰਾਂਗੇ।
ਤਾਂ ਡਾਕਟਰ ਸੁਸ਼ੀਲ ਦੇਵਗਨ ਜਿਹੜੇ ਕਿ ਦਿਹਾਤੀ ਦੇ ਜਨਰਲ ਸਕੱਤਰ ਨੇ, ਉਹਨਾਂ ਵੱਲੋਂ ਅੱਜ ਇੱਕ ਵੱਡਾ ਭਰਵਾਂ ਹੁੰਗਾਰਾ ਜਿਹੜਾ ਕਿ ਦਿੱਤਾ ਗਿਆ ਸੀ, ਇੱਥੇ ਬੂਥ ਸੰਮੇਲਨ ਆਯੋਜਿਤ ਕੀਤਾ ਗਿਆ। ਡਾਕਟਰ ਸਾਹਿਬ, ਬਹੁਤ ਵੱਡੀ ਗਿਣਤੀ ਵਿੱਚ ਇੱਥੇ ਵਰਕਰ ਪਹੁੰਚੇ ਨੇ, ਕੀ ਕਹਿਣਾ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਜ਼ਿਲ੍ਹਾ ਪ੍ਰਧਾਨ ਦਿਹਾਤ ਸਰਦਾਰ ਮਨਜੀਤ ਸਿੰਘ ਮੰਨਾ ਜੀ, ਸਾਡੀ ਸੀਨੀਅਰ ਲੀਡਰਸ਼ਿਪ ਆਈ ਹੈ, ਸਾਡੇ ਸੂਰਜ ਭਾਰਦਵਾਜ ਜੀ ਸਾਡੇ ਸੈਕਟਰੀ ਨੇ ਪੰਜਾਬ ਦੇ bjp ਦੇ, ਉਹ ਵੀ ਇੱਥੇ ਰਹੇ ਅੱਜ ਸਾਰੇ ਬੂਥ ਸੰਮੇਲਨ 'ਚ। ਉਹ ਸਾਡੇ Shwait Malik ਜੀ ਵੀ ਰਹੇ, ਜਗਮੋਹਨ ਸਿੰਘ ਰਾਜੂ ਜੀ ਸਾਡੇ ਮਹਾਮੰਤਰੀ, ਸਾਡੇ ਜ਼ੋਨ ਦੇ ਇੰਚਾਰਜ ਨੇ, ਉਹ ਵੀ ਆਏ, ਜਿਨ੍ਹਾਂ ਨੂੰ ਟਿਕਟ ਨਵਾਜੀ ਗਈ ਹੈ, ਦਿੱਤੀ ਗਈ ਹੈ ਲੋਕ ਸਭਾ ਦੀ, ਸਰਦਾਰ ਤਰਨਜੀਤ ਸਿੰਘ ਸੰਧੂ ਜੀ, ਉਹ ਵੀ ਇੱਥੇ ਸੰਮੇਲਨ 'ਚ, ਮੋਰਚਾ ਸੰਮੇਲਨ 'ਚ ਆਏ। ਔਰ ਮੈਂ ਉਹਨਾਂ ਦਾ ਸਾਰਿਆਂ ਦਾ ਲੀਡਰਸ਼ਿਪ ਦਾ ਧੰਨਵਾਦ ਕਰਦਾ। ਜਿੱਥੇ ਮੈਂ ਲੀਡਰਸ਼ਿਪ ਦਾ ਧੰਨਵਾਦ ਕਰਦਾ, ਉੱਥੇ ਮੇਰੇ ਜਿੰਨੇ ਵੀਰ ਅੱਜ ਅਟਾਰੀ ਹਲਕੇ ਤੋਂ, ਪਿੰਡਾਂ ਚੋਂ, ਬੂਥਾਂ ਤੋਂ, ਸਾਡੇ ਮੰਡਲ ਪ੍ਰਧਾਨ, ਸ਼ਕਤੀ ਕੇਂਦਰ ਇੰਚਾਰਜ, ਬੂਥ ਇੰਚਾਰਜ ਆਏ ਆ, ਮੈਂ ਉਹਨਾਂ ਦਾ ਸਾਰੀ ਜ਼ਿੰਦਗੀ ਰਿਣੀ ਰਵਾਂਗਾ ਔਰ ਬਹੁਤ ਬਹੁਤ ਧੰਨਵਾਦੀ ਕਿ ਉਹਨਾਂ ਮੇਰਾ ਵੀਰਾਂ ਨੇ ਬਹੁਤ ਸਾਥ ਦੇ ਰਹੇ ਆ। ਔਰ ਅਟਾਰੀ ਜਿਹੜਾ ਹਲਕਾ ਆ ਉਹ ਭਾਰਤੀ ਜਨਤਾ ਪਾਰਟੀ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਪਾਏਗੀ, ਇਹ ਮੈਨੂੰ ਸਾਰਿਆਂ ਨੇ, ਮੇਰੇ ਵੀਰਾਂ ਨੇ ਵਿਸ਼ਵਾਸ ਦਵਾਇਆ ਤੇ ਮੈਂ ਇਹਨਾਂ ਵੱਲੋਂ ਵੇਖ ਕੇ ਪਾਰਟੀ ਨੂੰ ਅੱਜ ਵਿਸ਼ਵਾਸ ਦਵਾਇਆ, ਤਰਨਜੀਤ ਸਿੰਘ ਸੰਧੂ ਜੀ ਨੂੰ ਵਿਸ਼ਵਾਸ ਦਵਾਇਆ ਕਿ ਅਟਾਰੀ ਹਲਕਾ ਜਿੱਤ ਕੇ ਤੁਹਾਡੀ ਝੋਲੀ 'ਚ ਪਾਵਾਂਗੇ।
ਉਹ ਕੀ ਕਾਰਨ ਰਹੇ ਨੇ? ਅਰੁਣ ਜੇਟਲੀ ਬੜੇ ਵੱਡੇ ਲੀਡਰ ਸੀ, ਦਿੱਗਜ ਲੀਡਰ ਸੀਗੇ, ਹਰਦੀਪ ਸਿੰਘ ਪੁਰੀ ਵੀ ਦਿੱਗਜ ਲੀਡਰ ਸੀਗੇ, ਉਹ ਹਾਰ ਗਏ ਤੇ ਹੁਣ ਇਸ ਵੇਲੇ ਫਿਰ ਤਰਨਜੀਤ ਸਿੰਘ ਸੰਧੂ ਮੈਦਾਨ ਵਿੱਚ।
ਉਦੋਂ ਕਈ ਗੱਲਾਂ ਸੀ ਸਾਡੀਆਂ, ਸਾਡਾ ਲਾਈਨ ਸੀ ਇੱਕ ਤੇ ਅਕਾਲੀ ਦਲ ਨਾਲ। ਕਈ ਵਾਰੀ ਕੀ ਹੁੰਦਾ ਸੀ ਵੀ ਪਿੰਡਾਂ ਦੇ ਵਿੱਚ ਸਾਨੂੰ ਜਿਹੜੀਆਂ ਤੱਕੜੀ ਨੂੰ ਵੋਟਾਂ ਪਾ ਦਿੰਦੇ ਸੀ ਲੋਕ, ਕਮਲ ਦੇ ਫੁੱਲ ਨੂੰ ਵੋਟਾਂ ਨਹੀਂ ਸੀ ਪਾਉਂਦੇ। ਉਹ ਇੱਕ ਥੋੜ੍ਹਾ ਜਿਹਾ ਸਾਡਾ ਥੋੜ੍ਹਾ ਕੰਮ ਠੀਕ ਨਹੀਂ ਸੀ, ਲੇਕਿਨ ਇਸ ਵਾਰ ਜਿਹੜਾ ਪਾਰਟੀ ਨੇ ਬਹੁਤ ਵਧੀਆ ਕੰਮ ਹੋਇਆ। ਅਸੀਂ ਤੇਰਾਂ ਦੇ ਤੇਰਾਂ ਲੋਕ ਸਭਾ ਸਭਾ ਸੀਟਾਂ ਦੇ ਲੜਨ ਜਾ ਰਹੇ ਹਾਂ ਔਰ ਤੇਰਾਂ ਦੇ ਤੇਰਾਂ ਸੀਟਾਂ ਜਿੱਤਣ ਜਾ ਰਹੇ ਹਾਂ। ਇਹ ਸੱਚਾਈ ਹੈ, ਤੁਸੀਂ ਦੇਖ ਲੈਣਾ ਆਉਣ ਵਾਲੇ ਦਿਨਾਂ 'ਚ, ਕਿਉਂਕਿ ਲੋਕਾਂ ਨੂੰ ਪਤਾ ਲੱਗ ਚੁੱਕਾ ਹੈ ਕਿ ਨਰਿੰਦਰ ਮੋਦੀ ਜੀ ਜੋ ਦੇਸ਼ ਦੇ ਪ੍ਰਧਾਨ ਮੰਤਰੀ ਹੈ, ਗਰੀਬਾਂ ਦੇ ਪ੍ਰਧਾਨ ਮੰਤਰੀ ਹੈ, ਉਹ ਜੋ ਕਹਿੰਦੇ ਉਹ ਕਰਕੇ ਵਿਖਾਉਂਦੇ ਆ। ਉਹਨਾਂ ਜੋ ਕਿਹਾ ਦਸਾਂ ਸਾਲਾਂ ਦੇ ਵਿੱਚ ਉਹ ਕਰਕੇ ਵਿਖਾਇਆ। ਔਰ ਆਉਣ ਵਾਲਾ ਜਿਹੜਾ ਟੀਚਾ ਆ ਦੋ ਹਜ਼ਾਰ ਸੰਤਾਲੀ ਉਹਨਾਂ ਰੱਖਿਆ, ਉਹ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਦੇਸ਼ ਦੀ ਇਕਨੋਮੀ ਆ ਤੀਜੇ ਨੰਬਰ ਤੇ ਹੋਣ ਜਾ ਰਹੀ ਹੈ, ਤਿੰਨਾਂ ਮੁਲਕਾਂ ਦੁਨੀਆ ਦੇ ਮੁਲਕਾਂ 'ਚ ਜਾਰੀ ਹੋਣ ਜਾ ਰਹੀ ਹੈ, ਜਿਸ ਕਰਕੇ ਲੋਕਾਂ ਨੂੰ ਸਮਝ ਲੱਗ ਗਈ ਹੈ। ਇਸ ਵਾਰ ਲੋਕਾਂ ਨੇ ਤੁਸੀਂ ਦੇਖ ਲਿਓ ਕਿ ਜਿੱਦਾਂ ਸਾਡੇ ਬੂਥ ਵੀ ਲੱਗਣ ਔਰ ਉਹ ਬਹੁਤ ਲੱਗਣਗੇ ਸਾਰੇ, ਲੇਕਿਨ ਉਹਦੇ ਬਾਵਜੂਦ ਵੀ ਲੋਕੀ ਕਤੀੜਾ ਵੱਟ ਕੇ ਜਿਹੜੀਆਂ ਵੋਟਾਂ ਸਾਨੂੰ ਪਾਉਣਗੇ ਹਲਕਾ ਭਾਰਤੀ ਜਨਤਾ ਪਾਰਟੀ ਨੂੰ, ਕਮਲ ਦੇ ਫੁੱਲ ਨੂੰ। ਲੋਕਾਂ ਨੂੰ ਪਤਾ ਆ ਵੀ ਸਾਡੀਆਂ ਮੁਸ਼ਕਲਾਂ, ਸਾਡੀ ਬਾਂਹ, ਜੇ ਲਾਅ ਐਂਡ ਆਰਡਰ ਠੀਕ ਕਰਨਾ ਆ, ਗਰੀਬੀ ਦੂਰ ਕਰਨੀ ਆ, ਜੇ ਬਾਲਿਆਂ ਦੀਆਂ ਛੱਤਾਂ ਬਦਲੀਆਂ ਜਾ ਰਹੀਆਂ ਆ, ਜੇ ਕਣਕ ਤਰੀ ਲੋਕਾਂ ਦੇ ਕਾਰਡ ਇਕੱਠੇ ਗਏ ਜੇ ਮਿਲਣੇ ਆ, ਤਾਂ ਉਹ ਇੱਕ ਭਾਰਤੀ ਜਨਤਾ ਪਾਰਟੀ ਹੈ, ਉਹ ਪੰਜਾਬ ਦੇ ਲੋਕਾਂ ਦਾ ਸਾਥ ਦੇ ਸਕਦੀ ਹੈ, ਪੰਜਾਬ ਦੇ ਲੋਕਾਂ ਦੀ ਬਾਂਹ ਫੜ ਸਕਦੀ ਹੈ।
ਇਸ ਵਾਰ ਕਮਲ ਦਾ ਫੁੱਲ ਖਿਲੇਗਾ ਅੰਮ੍ਰਿਤਸਰ?
ਖਿਲੇਗਾ ਜੀ। ਆ ਤੁਸੀਂ ਇੱਥੋਂ ਹੀ ਦੇਖ ਲਓ ਜੋ ਅੱਜ ਬੂਥ ਸੰਮੇਲਨ ਇੱਥੇ ਹੋਇਆ, ਇਹਨਾਂ ਦੇ ਮਨ ਦੇ ਵਿੱਚ ਕਿੰਨਾ ਉਤਸ਼ਾਹ ਵਾ, ਇਹ ਕਿੰਨੇ ਆਪਣੇ ਪਾਰਟੀ ਨੂੰ ਪਿਆਰ ਕਰਦੇ ਨੇ, ਅੱਜ ਕਿੱਡੀ ਵੱਡੀ ਗਿਣਤੀ ਦੇ ਵਿੱਚ ਆਏ ਨੇ। ਜਿਵੇਂ ਕਿ ਮੈਂ ਸਟੇਜ ਤੇ ਬੋਲਦਿਆਂ ਕਿਹਾ ਕਿ ਜਦੋਂ ਪਹਿਲਾਂ ਜਿਵੇਂ ਤੁਸੀਂ ਗੱਲ ਕੀਤੀ ਆ, ਭਾਰਤੀ ਜਨਤਾ ਪਾਰਟੀ ਦਾ ਪਿੰਡਾਂ ਦੇ ਵਿੱਚ ਨਹੀਂ ਸੀ ਆਧਾਰ, ਉਦੋਂ ਤਾਂ ਅਸੀਂ ਕੁਰਸੀਆਂ ਲਾ ਦਿੰਦੇ ਤੇ ਸਾਨੂੰ ਬੰਦੇ ਨਹੀਂ ਸੀ ਬੈਠਣ ਵਾਲੇ ਰਹਿੰਦੇ, ਤੇ ਅੱਜ ਕੁਰਸੀਆਂ ਨਹੀਂ ਲੱਭ ਰਹੀਆਂ, ਇੰਨੇ ਬੰਦੇ ਆ ਗਏ ਨੇ। ਅੱਜ ਹਰ ਇੱਕ ਬੂਥ ਤੇ ਕਮਲ ਖਿਲੂਗਾ, ਹਰ ਇੱਕ ਬੂਥ ਜਿਹੜਾ ਵਾ ਉਹ ਭਾਰਤੀ ਜਨਤਾ ਪਾਰਟੀ ਜਿੱਤੂ।
ਤਾਂ ਬਿਲਕੁਲ ਜੀ, ਇਹ ਨੇ ਮਨਜੀਤ ਸਿੰਘ ਮੰਨਾ ਜਿਹੜੇ ਕਿ ਸਾਬਕਾ ਐਮਐਲਏ ਨੇ, ਨਾਲ ਨਾਲ ਜਿਹੜਾ ਕਿ ਭਾਜਪਾ ਦੇ ਦਿਹਾਤੀ ਦੇ ਪ੍ਰਧਾਨ ਨੇ ਔਰ ਨਾਲ ਜਨਰਲ ਸਕੱਤਰ ਨੇ ਡਾਕਟਰ ਸੁਸ਼ੀਲ ਦੇਵਗਨ, ਕਿਉਂਕਿ ਇਹਨਾਂ ਦਾ ਇਹੀ ਆਖਣਾ ਵੀ bjp ਜਿਹੜੀ ਕਿ ਹੁਣ ਪਿੰਡਾਂ ਵਿੱਚ ਵੀ ਮਜ਼ਬੂਤ ਹੋ ਰਹੀ ਹੈ ਤੇ ਇਸ ਵਾਰ ਵੀ ਜਿਹੜਾ ਕਿ ਮਜ਼ਬੂਤੀ ਨਾਲ ਜਿਹੜਾ ਕਿ ਭਾਜਪਾ ਦੇ ਵਰਕਰ ਹਰ ਬੂਥ ਤੇ ਡਟਣਗੇ ਤੇ ਅੰਮ੍ਰਿਤਸਰ ਤੋਂ ਲੋਕ ਸਭਾ ਦੇ ਜਿਹੜੇ ਉਮੀਦਵਾਰ ਨੇ ਤਰਨਜੀਤ ਸਿੰਘ ਸੰਧੂ, ਉਹਨਾਂ ਦੀ ਜਿੱਤ ਜਿਹੜੀ ਕਿ ਉਹ ਯਕੀਨੀ ਬਣਾਉਣਗੇ।
ਸਾਡੇ ਅੰਮ੍ਰਿਤਸਰ ਦਿਹਾਤ ਦੇ ਸਤਿਕਾਰਯੋਗ ਪ੍ਰਧਾਨ ਜੀ ਮੰਨਾ ਸਾਹਿਬ, ਜਨਰਲ ਸੈਕਟਰੀ ਜਿਹੜੇ ਕਿ ਬੜੇ ਜੁਝਾਰੂ, ਜਿਨ੍ਹਾਂ ਨੇ ਅੱਜ ਰੈਲੀ ਆਯੋਜਿਤ ਕੀਤੀ, ਸੁਸ਼ੀਲ ਜੀ, ਭੈਣ ਜੀ ਬਲਵਿੰਦਰ ਕੌਰ ਜੀ, ਮੇਰੇ ਛੋਟੇ ਭਾਈ ਪੰਜਾਬ ਭਾਜਪਾ ਦੇ ਸਕੱਤਰ ਸੂਰਜ ਭਾਰਦਵਾਜ ਜੀ ਔਰ ਸਾਰੇ ਅੱਜ ਹਜ਼ਾਰਾਂ ਦੀ ਗਿਣਤੀ 'ਚ ਆਏ ਅਟਾਰੀ ਵਿਧਾਨ ਸਭਾ ਹਲਕੇ ਦੇ ਪਿਆਰੇ ਸਾਥੀ ਭੈਣਾਂ, ਮੈਂ ਸਮਝਣਾ ਕਿ ਮੋਦੀ ਜੀ ਦੀ ਹਨੇਰੀ ਚੱਲ ਰਹੀ ਹੈ। ਅੱਜ ਸੁਸ਼ੀਲ ਜੀ ਦੇ ਪ੍ਰਯਾਸ ਦੇ ਨਾਲ ਪ੍ਰਧਾਨ ਜੀ ਦੀ ਅਧਿਅਕਸ਼ਤਾ ਦੇ ਵਿੱਚ ਅਟਾਰੀ ਹਲਕੇ ਵਿੱਚ ਲੋਕ ਸਭਾ ਅੰਮ੍ਰਿਤਸਰ ਦਾ ਸਭ ਤੋਂ ਵੱਡਾ ਬੂਥ ਸੰਮੇਲਨ ਹੋਇਆ ਹੈ। ਸੋ ਮੈਂ ਉਤਸ਼ਾਹ ਦੇ ਕੇ ਮੇਰਾ ਆਤਮ ਵਿਸ਼ਵਾਸ ਵੱਧ ਗਿਆ ਹੈ ਕਿ ਅੱਜ ਮੋਦੀ ਜੀ ਦੇ ਨਾਂ ਤੇ ਸਾਰਾ ਦੇਸ਼ ਖੜਾ ਹੈ। ਪੰਜ ਸੌ ਤਰਤਾਲੀ ਸੀਟਾਂ ਤੇ ਮੋਦੀ ਜੀ ਖੜੇ ਨੇ ਔਰ ਤਰਨਜੀਤ ਸਿੰਘ ਸੰਧੂ ਜੀ ਜਿਹੜੇ ਸਾਬਕਾ ਅੰਬੈਸਡਰ ਨੇ, ਰਾਜਦੂਤ ਨੇ ਅਮਰੀਕਾ ਦੇ, ਬੜੇ ਸੁਲਝੇ ਪੜ੍ਹੇ ਲਿਖੇ ਅੰਮ੍ਰਿਤਸਰ ਦੇ ਨਿਵਾਸੀ, ਉਹ ਅੱਜ ਉਹਨਾਂ ਨੂੰ ਟਿਕਟ ਦਿੱਤਾ। ਸੋ ਉਹਨਾਂ ਵਿੱਚ ਅਸੀਂ ਮੋਦੀ ਜੀ ਦੀ ਸ਼ਕਲ ਦੇਖਣੀ ਹੈ। ਸਾਰਾ ਦੇਸ਼ ਕਹਿ ਰਿਹਾ ਹੈ ਕਿ ਮੋਦੀ ਜੀ ਮੇਰੇ ਪਰਿਵਾਰ ਦੇ ਮੈਂਬਰ ਨੇ। ਮੋਦੀ ਜੀ ਕਹਿੰਦੇ ਨੇ ਇੱਕ ਸੌ ਚਾਲੀ ਕਰੋੜ ਦੇਸ਼ ਵਾਸੀਆਂ ਦਾ ਮੈਂ ਪਰਿਵਾਰ ਦਾ ਮੈਂਬਰ ਹਾਂ, ਮੈਂ ਇਸ ਦੇਸ਼ ਨੂੰ ਪਰਮ ਵੈਭਵ ਤੇ ਲੈ ਕੇ ਜਾਣਾ ਹੈ, ਮੈਂ ਇਸ ਦੇਸ਼ ਨੂੰ ਵਿਸ਼ਵ ਸ਼ਕਤੀ ਬਣਾਉਣਾ ਹੈ, ਮੈਂ ਇਸ ਦੇਸ਼ ਨੂੰ ਤੀਸਰੀ ਆਰਥਿਕ ਸ਼ਕਤੀ ਬਣਾਉਣਾ ਹੈ, ਮੈਂ ਇਸ ਦੇਸ਼ ਨੂੰ ਸੋਨੇ ਦੀ ਚਿੜੀਆ, ਚਿੜੀ ਜਿਹਨੂੰ ਕਹਿੰਦੇ ਨੇ, ਉਹ ਦੁਬਾਰਾ ਬਣਾਉਣਾ ਹੈ ਔਰ ਮੈਂ ਇੱਥੋਂ ਦੀ ਗਰੀਬ ਜਨਤਾ ਦਾ, ਇੱਕ ਸੌ ਚਾਲੀ ਕਰੋੜ ਦੇਸ਼ ਵਾਸੀਆਂ ਦਾ ਜੀਵਨ ਸਰਵ ਸੁਵਿਧਾ ਸੰਪੰਨ ਬਣਾਉਣਾ ਹੈ। ਸੋ ਮੈਂ ਬੇਨਤੀ ਕਰਾਂਗਾ ਅੰਮ੍ਰਿਤਸਰ ਸਾਹਿਬ ਦੇ, ਪੰਜਾਬ ਦੇ, ਦੇਸ਼ ਦੇ ਸਾਰੇ ਵੋਟਰਾਂ ਨੂੰ ਕਿ ਹਰਮਨ ਪਿਆਰੇ ਤਪਸਵੀ, ਯਸ਼ਸਵੀ, ਓਜਸਵੀ, ਜਿਹੜੇ ਦੇਸ਼ ਲਈ ਰੋਜ਼ ਅਠਾਰਾਂ ਘੰਟੇ ਕੰਮ ਕਰਦੇ ਨੇ, ਜਿਹੜੇ ਇੱਕ ਵੀ ਛੁੱਟੀ ਨਹੀਂ ਲੈਂਦੇ, ਜਿਨ੍ਹਾਂ ਦਾ ਕੋਈ ਖਾਤਾ ਨਹੀਂ ਹੈ, ਉਹ ਰਾਜਨੀਤੀ 'ਚ ਨਹੀਂ ਹੈ, ਉਹ ਕੇਵਲ ਦੇਸ਼ ਦੀ ਸੇਵਾ ਕਰ ਰਿਹਾ ਉਹ ਤਪਸਵੀ। ਅਸੀਂ ਕਮਲ ਦੇ ਫੁੱਲ ਤੇ ਵੋਟਾਂ ਪਾਈਏ, ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾਈਏ, ਤਰਨਜੀਤ ਜੀ ਨੂੰ ਮੈਂਬਰ ਪਾਰਲੀਮੈਂਟ ਬਣਾਈਏ। ਧੰਨਵਾਦ। ਮੈਂ ਕਹਿੰਦਾ ਕਮਾਲ ਹੈ ਮੇਰਾ ਛੋਟਾ ਭਾਈ, ਵਧਾਈਆਂ ਦਾ ਪਾਤਰ ਇਹ ਦੋਨੋਂ। ਅਸੀਂ ਤੇ ਟੂ ਇਨ ਵਨ ਦੇ ਦਿੱਤਾ ਅਟਾਰੀ ਨੂੰ। ਦੋ, ਇੱਕ ਦੀ ਕਾਰ ਇੱਧਰ ਨਿਕਲਦੀ ਹੈ, ਇੱਕ ਦੀ ਕਾਰ ਇੱਧਰ ਨਿਕਲਦੀ ਹੈ, ਅੱਧਾ ਅਟਾਰੀ ਇੱਕ ਘੁੰਮਦਾ, ਅੱਧਾ ਅਟਾਰੀ ਦੂਜਾ ਘੁੰਮਦਾ। ਸੋ ਸੁਸ਼ੀਲ ਜੀ ਤੇ ਬਲਵਿੰਦਰ ਕੌਰ ਭੈਣ ਜੀ, ਇਹ ਅਸੀਂ ਦੋ ਨੁਮਾਇੰਦੇ ਦੇ ਦਿੱਤੇ ਨੇ ਇੱਕ ਦੀ ਬਦਲੇ। ਸੋ ਟੂ ਇਨ ਵਨ ਨੂੰ ਵੋਟਾਂ ਵੀ ਜਿਹੜੀਆਂ ਨੇ ਉਨੀਆਂ ਹੀ ਮਿਲਣੀਆਂ ਚਾਹੀਦੀਆਂ ਜਿੰਨੀ ਇਹਨਾਂ ਦੀ ਸੇਵਾ ਹੈ। ਸੋ ਬਹੁਤ ਵਧੀਆ ਇਕੱਠ ਕੀਤਾ, ਬਹੁਤ ਸ਼ਾਬਾਸ਼ ਸੁਸ਼ੀਲ ਜੀ ਤੇ ਭੈਣ ਜੀ ਨੂੰ ਇਸ ਵੱਡੇ ਇਕੱਠ ਲਈ ਔਰ ਪ੍ਰਧਾਨ ਜੀ ਨੂੰ ਵਧਾਈ ਜਿਨ੍ਹਾਂ ਨੇ ਅੰਮ੍ਰਿਤਸਰ ਦਿਹਾਤ ਇੱਕ ਨਵਾਂ ਇਤਿਹਾਸ ਰਚਤਾ ਮੰਨਾ ਸਾਹਿਬ ਨੇ। ਮੈਂ ਦੇਖਿਆ ਮਜੀਠੇ ਚਲੇ ਜਾਓ, ਰਾਜਾ ਸਾਂਸੀ ਚਲੇ ਜਾਓ, ਅਜਨਾਲੇ ਚਲੇ ਜਾਓ, ਮੰਨਾ ਸਾਹਿਬ ਦੇ ਨੇਤਰਤਵ ਵਿੱਚ ਸ਼ਾਨਦਾਰ ਕੰਮ ਹੋਇਆ ਅੰਮ੍ਰਿਤਸਰ ਦਿਹਾਤ ਵਿੱਚ, ਜਿਹੜਾ ਕਿ ਭਾਰਤੀ ਜਨਤਾ ਪਾਰਟੀ ਦਾ ਮੈਂਬਰ ਪਾਰਲੀਮੈਂਟ ਬਣਾਏਗਾ, ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾਇਆ ਜਾਏਗਾ ਔਰ ਅਗਲੇ ਮੁੱਖ ਮੰਤਰੀ ਪੰਜਾਬ ਦੇ ਭਾਰਤੀ ਜਨਤਾ ਪਾਰਟੀ ਦੇ ਹੋਣਗੇ।
ਪਾਰਟੀ ਦਾ ਸਰ, ਬੂਥ ਲੈਵਲ ਤੇ ਜਿਸ ਪਾਰਟੀ ਦੇ ਮਜ਼ਬੂਤ ਹੋਵੇ, ਉਸ ਪਾਰਟੀ ਦੀ ਕਹਿੰਦੇ ਜਿੱਤ ਯਕੀਨੀ ਹੁੰਦੀ ਹੈ, ਤੇ ਬੂਥ ਲੈਵਲ ਤੇ ਪਾਰਟੀ ਮਜ਼ਬੂਤ ਬਣ ਰਹੀ ਹੈ ਜੀ, ਕੀ ਕਹਿਣਾ ਹੈ?
ਦੱਸਦਾ ਮੈਂ। ਐਸਾ ਹੈ ਕਿ ਇੱਕੋ ਹੀ ਪਾਰਟੀ ਹੈ ਜਿਹੜੀ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ। ਸਤਾਰਾਂ ਕਰੋੜ ਸਾਡੇ ਮੈਂਬਰ ਨੇ। ਸਾਡੇ ਪ੍ਰਧਾਨ ਜਗਤ ਪ੍ਰਕਾਸ਼ ਜੀ ਨੱਡਾ ਜੀ ਨੂੰ ਵਧਾਈ ਹੈ। ਸੋ ਸਾਡਾ ਹਰ ਬੂਥ ਤੇ ਵਰਕਰ ਹੈ, ਹੋਰ ਕਿਸੇ ਪਾਰਟੀ ਦਾ ਵਰਕਰ ਨਹੀਂ। ਭ੍ਰਸ਼ਟਾਚਾਰੀ ਹੈ, congress ਭ੍ਰਸ਼ਟਾਚਾਰੀ, ਆਮ ਆਦਮੀ ਪਾਰਟੀ ਭ੍ਰਸ਼ਟਾਚਾਰੀ, ਅਕਾਲੀ ਦਲ ਤੇ ਵੀ ਆਰੋਪ ਲੱਗਦੇ ਨੇ। ਔਰ ਜਿਹੜਾ ਠੱਗ ਬੰਧਨ ਬਣਿਆ, ਜਿਹੜੇ ਇੱਕ ਸ਼ੇਰ ਬੋਲਾਂਗਾ, ਉਹ ਸ਼ੇਰ ਸਮਝੋ ਕਿ ਜੁਗਨੂ, ਇਹ ਠੱਗ ਬੰਧਨ ਵਾਲੇ ਜੁਗਨੂ ਇਹ ਚਾਹੁੰਦੇ ਨੇ ਕਿ ਸੂਰਜ ਨੂੰ ਮਿਟਾ ਦੇਣਾ ਦਿਨ ਦੇ ਟਾਈਮ। ਜੁਗਨੂ ਨੇ ਤਾਂ ਨਜ਼ਰ ਨਹੀਂ ਆਣਾ ਸੂਰਜ ਵੇਲੇ। ਜੁਗਨੀਓ ਜੁਗਨੂਆਂ ਨੇ ਇਹ ਫੈਸਲਾ ਕੀਤਾ ਹੈ ਕਿ ਸੂਰਜ ਨੂੰ ਮਿਟਾਵਾਂਗੇ। ਇਹ ਜੁਗਨੂ ਨੇ ਠੱਗਬੰਧਨ ਵਾਲੇ, ਜਿਹੜੇ ਮੋਦੀ ਜੀ ਰੂਪੀ ਸੂਰਜ ਨੂੰ ਮਿਟਾਉਣ ਦਾ ਪ੍ਰਯਾਸ ਕਰਦੇ ਨੇ, ਇਹ ਦੇਸ਼ ਦੀ ਜਨਤਾ ਫੈਸਲਾ ਕਰੇਗੀ ਕਿ ਇਹ ਭ੍ਰਸ਼ਟਾਚਾਰੀ ਜੁਗਨੂ ਜੇਲ੍ਹ ਦੇ ਅੰਦਰ ਹੋਣਗੇ।
ਚੁਣਾਵ ਲੜਿਆ ਸੀ ਦੋ ਹਜ਼ਾਰ ਬਾਈ ਚ ਔਰ ਉਸ ਤੋਂ ਉਦੋਂ ਦੀ ਹੀ ਮੈਂ ਆਪਣੇ ਹਲਕੇ 'ਚ ਵਿਚਰ ਰਹੀ ਹਾਂ ਔਰ ਮੇਰੀ ਜਿਹੜੀ ਜਿੰਨੀ ਵੀ ਮੇਰੀ ਅਟਾਰੀ ਹਲਕੇ ਦੀ ਮੰਡਲ ਟੀਮ ਹੈ, ਸਾਰੇ ਅੱਜ ਇੱਥੇ ਆਏ ਹੋਏ, ਸਾਰੇ ਪਿੰਡਾਂ ਦੇ ਲੋਕ ਆਏ ਹੋਏ ਆ ਔਰ ਇਹ ਮੋਦੀ ਜੀ ਦਾ ਜਿਹੜਾ ਕਮਲ ਦਾ ਫੁੱਲ ਹੈ ਜ਼ਰੂਰ ਖਿਲਾਉਣਗੇ ਔਰ ਇਸ ਵਾਰ ਮੋਦੀ ਜੀ ਚਾਰ ਸੌ ਪਾਰ ਜਿਹੜੀਆਂ ਸੀਟਾਂ ਉਹ ਲੈ ਕੇ ਜਾਣਗੇ। ਔਰ ਇਹ ਅ, ਤਰਨਦੀਪ ਸੰਧੂ ਜੀ, ਜਿਨ੍ਹਾਂ ਨੂੰ ਅਸੀਂ ਅੱਜ ਆਪਣੀਆਂ ਮੰਗਾਂ ਵੀ ਰੱਖੀਆਂ ਨੇ ਵੀ ਸਾਡੇ ਅਟਾਰੀ ਹਲਕੇ ਦੇ ਜਿੰਨੇ ਵੀ ਲੋਕ ਹੈ, ਇਹਨਾਂ ਦੀਆਂ ਸਾਰੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਕਰਨਗੇ ਉਹ ਔਰ ਅਸੀਂ ਮੈਂ ਇਹਨਾਂ ਦਾ ਜਿਹੜੇ ਸਾਥ ਦੇਣਗੇ, ਤਰਨਦੀਪ ਸੰਧੂ ਜੀ ਦਾ ਇਹ ਸਾਥ ਦੇਣਗੇ ਔਰ ਅਸੀਂ BJP ਭਾਰਤੀ ਜਨਤਾ ਪਾਰਟੀ ਦਾ ਜਿਹੜਾ ਝੰਡਾ ਬੁਲੰਦ ਕਰਾਂਗੇ। ਔਰ ਇੰਨਾ ਕੁਝ ਕਹਿੰਦੇ ਹੋਏ ਮੈਂ ਇੱਥੇ ਆਏ ਹੋਏ ਸਾਰਿਆਂ ਦਾ ਧੰਨਵਾਦ ਕਰਦੀ ਹਾਂ।
ਬੰਦੇ ਸ਼ਾਮਿਲ ਕੀਤੇ ਜਾ ਰਹੇ ਅੱਜ ਅਟਾਰੀ ਹਲਕੇ ਦੇ ਵਿੱਚ?
ਹਾਂਜੀ ਹਾਂਜੀ ਅੱਜ ਇੱਥੇ ਬੰਦੇ ਜੁਆਇਨ ਕਰ ਰਹੇ ਆ ਜੀ ਔਰ ਪਹਿਲਾਂ ਵੀ ਅਸੀਂ ਬਹੁਤ ਜੁਆਇਨਿੰਗ ਕੀਤੀ ਹੋਈ ਹੈ ਤੇ ਅੱਜ ਵੀ ਜੁਆਇਨ ਕਰ ਰਹੇ ਆ ਜੀ।
ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।